ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ ਜੀ? ਮਿੱਤਰੋ, ਇਹ ਪੰਜਾਬ ਆ, ਪੰਜਾਬ ਦੇ ਵਿੱਚ ਇੱਕ ਸ਼ਹਿਰ ਪੈਂਦਾ ਮੋਗਾ। ਮੋਗਾ ਤੁਹਾਨੂੰ ਪਤਾ ਵੀ ਜੀਪਾਂ ਬਣਾਉਣ ਦਾ ਗੜ੍ਹ ਆ, ਟਰੈਕਟਰਾਂ ਦੀ ਮੋਡੀਫਿਕੇਸ਼ਨ ਦੇ ਵਿੱਚ ਵੀ ਨਾਮ ਮੋਗੇ ਦਾ ਪਹਿਲਾ ਆਉਂਦਾ। ਤੇ ਆਹ ਟਰੈਕਟਰ ਖੜਾ ਬਾਈ, ਇਹ ਉਹ ਟਰੈਕਟਰ ਆ ਵੀ ਪਹਿਲਾਂ ਤਾਂ ਕਹਿ ਲਈਏ ਪਿੰਡ 'ਚ ਗੇੜਾ ਕੱਢਦਾ, ਫਿਰ ਪਿੰਡ ਇਹਦੇ ਵਿੱਚ ਗੇੜਾ ਕੱਢਦਾ।
ਹਾਂ
ਆਪਾਂ ਵੀ ਡਾਇਲੋਗ ਵੈਸੇ ਚੱਕੇ ਹੀ ਆ ਕਿਸੇ ਦਾ। ਤੇ ਬਾਈ ਮੈਂ ਤੁਹਾਨੂੰ ਦਿਖਾ ਦੇਣਾ ਵੀ ਇਹ ਡਾਇਲੋਗ ਇਹ ਟਰੈਕਟਰ ਤੇ ਢੁਕਦਾ, ਹਿੰਦੁਸਤਾਨ ਟਰੈਕਟਰ ਆ।
ਹਾਂ ਹਾਂ ਹਾਂ
ਪਰ ਮੈਂ ਇੱਕ ਗੱਲ ਕਹਿ ਸਕਦਾ ਬਈ ਜੇ ਕਿਤੇ ਇਹ ਟਰੈਕਟਰ ਹਿੰਦੁਸਤਾਨ ਬਾਈ ਕੰਪਨੀ ਦੀ ਨਿਗਾਹ ਪੈ ਗਿਆ, ਉਹਨਾਂ ਨੇ ਇਹਨੂੰ ਕਾਪੀ ਕਰ ਲੈਣਾ ਹੈ।
ਉਹਨਾਂ ਨੇ ਕਾਪੀ ਕਰ ਲੈਣਾ ਹੈ।
ਹਿੰਦੁਸਤਾਨ ਟਰੈਕਟਰ ਬਾਈ ਲੱਗਦਾ ਨਹੀਂ ਦੇਖਣ ਨੂੰ।
ਤੇ ਜਾਂ
ਉਹ ਅੰਕਲ ਜੀ ਤੇ ਨਿਗਾਹ ਮਰਾ ਉਧਰਲੇ ਪਾਸੇ ਬਾਈ, ਇਸ ਟਾਈਮ ਗਾਲਬ ਕਲਾਂ ਦੇ ਵਿੱਚ ਖੜਿਆ, ਉਹ ਅੰਕਲ ਜੀ ਖੜੇ ਆ ਨਾ, ਇੰਨਾ ਕੁ ਹੁਨਰ ਰੱਖਦੇ ਆ ਬਈ ਆਪਦੇ ਕੋਲੋਂ ਵੀ ਟਰੈਕਟਰਾਂ ਦੀ ਕੰਪਨੀ ਖੋਲ ਸਕਦੇ, ਜਿਵੇਂ ਆਪਦੇ ਕੋਲ ਵੀ ਟਰੈਕਟਰ ਬਣਾ ਸਕਦੇ। ਹੁਣ ਇਹਨੂੰ ਕੌਣ ਕਹੂਗਾ ਵੀ ਹਿੰਦੁਸਤਾਨ ਆ ਨਾ ਬਈ ਇਹ, ਕਿਉਂਕਿ ਇਹਨਾਂ ਨੇ ਇੱਕ ਆਪਦਾ ਲੈਵਲ ਵਾਲਾ ਟਰੈਕਟਰ ਕ੍ਰੀਏਟ ਕਰਤਾ।
ਇਹਨੂੰ ਨਹੀਂ।
ਕਿਉਂ ਬਈ?
ਬਿਲਕੁਲ ਬਿਲਕੁਲ।
ਇਹਦੇ ਵਿੱਚ ਮੈਂ ਕਹਿੰਦਾ ਯਾਰ 2 ਸਾਲ ਵੇਟ ਕਰਨੀ ਪਈ ਬੰਦੇ ਨੂੰ ਜਿਹਨੇ ਇਹ ਟਰੈਕਟਰ ਤਿਆਰ ਕਰਵਾਇਆ ਨਾ ਬਾਈ।
ਜਿੰਨੇ ਟਰੈਕਟਰ ਤਿਆਰ ਕਰਾਉਣਾ, ਨਾ ਤਾਂ ਜੇ ਤਾਂ ਕਰਾਉਣਾ ਸ਼ੌਂਕ ਨਾਲ, ਨਾ ਤਾਂ ਮਗਰ ਜੇ ਇਹਨਾਂ ਨੂੰ ਟਰੈਕਟਰ ਦੇ ਕੇ ਭੁੱਲ ਜਾਓ ਵੀ ਅਸੀਂ ਟਰੈਕਟਰ ਤੁਹਾਨੂੰ ਮੋਡੀਫਾਈ ਕਰਾਉਣਾ ਤੇ ਦਿੱਤਾ।
ਇਹਨਾਂ ਕੋਲ ਜੇ ਇੱਕ ਗੱਲ ਹੋਰ ਆ ਵੀ ਜੇ ਤੁਹਾਨੂੰ ਹੈਗੀ ਹੈ ਕਾਹਲੀ ਵੀ ਸਾਨੂੰ ਮਹੀਨਿਆਂ ਦੇ ਵਿੱਚ ਟਰੈਕਟਰ ਚਾਹੀਦਾ, ਫੇਰ ਤੁਹਾਡੇ ਇਹ ਰਾਹ ਤੁਹਾਡੇ ਲਈ ਨਹੀਂ ਹੈਗੇ, ਫਿਰ ਇਹਨਾਂ ਕੋਲ ਤੁਸੀਂ ਆਓ ਨਾ, ਕਿਉਂਕਿ ਇਹਨਾਂ ਕੋਲ ਤਾਂ ਆਓ ਜੇ ਘੱਟੋ ਘੱਟ ਤੁਹਾਡੇ ਕੋਲ 1.5 2 ਸਾਲ ਦੀ ਵੇਟਿੰਗ ਕਰ ਸਕਦੇ ਹੋ।
ਕਾਹਲੀ ਹੈ, ਤੁਹਾਡੇ ਲਈ ਨਹੀਂ ਹੈਗੇ ਇਹਨਾਂ। ਹਾਂ, ਬਾਕੀ ਇਹ ਗੱਲ ਹੈ, ਟਰੈਕਟਰ ਦੇ ਹਿਸਾਬ ਨਾਲ ਕਿਹੜਾ ਮਾਡਲ ਤਿਆਰ ਕਰਵਾ ਰਹੇ ਹੋ ਤੁਸੀਂ, ਕਿਹੜਾ ਟਰੈਕਟਰ ਲੈ ਕੇ ਆਏ ਹੋ, ਉਸ ਹਿਸਾਬ ਨਾਲ ਸਮਾਂ ਅੰਕਲ ਜੀ ਦੱਸਣਗੇ ਤੁਹਾਨੂੰ।
ਕਿਉਂ ਬਾਈ? ਹੂੰ ਹੂੰ ਬਾਈ ਇੱਕ ਤਾਂ ਯਾਰ ਰਹਿ ਗਈ ਬਾਈ, ਆਹ ਟਰੈਕਟਰ ਤੁਹਾਡੇ ਮੂਹਰੇ ਖੜਾ ਨਾ, ਇਹ ਤੁਸੀਂ ਨਾ ਇੰਸਟਾਗ੍ਰਾਮ ਤੇ ਬਹੁਤ ਦੇਖਿਆ ਹੋਊਗਾ ਰੀਲਾਂ 'ਚ, ਪਰ ਰੀਲ ਤੇ ਰੀਅਲ ਦੇ ਵਿੱਚ ਬਹੁਤ ਫਰਕ ਹੁੰਦਾ। ਤੁਹਾਨੂੰ ਅੱਜ ਇਹ ਦਿਖਾਉਣਾ ਹੈ ਵੀ ਮਿਹਨਤ ਕਿੰਨੀ ਲੱਗੀ ਇਹ ਟਰੈਕਟਰ ਨੂੰ। ਆਪਾਂ ਰੀਲ ਤੇ ਦੇਖ ਲੈਂਦੇ ਹਾਂ, ਪਰ ਕਿੰਨੇ ਸਾਲ ਦੀ ਮਿਹਨਤ ਹੈ ਜੀ ਇਹ ਟਰੈਕਟਰ ਨੂੰ ਤਿਆਰ ਕਰਨ ਵਿੱਚ?
ਇਹਨੂੰ 1.5 ਸਾਲ ਲੱਗਿਆ ਜੀ ਤਿਆਰ ਕਰਨ।
1.5 ਸਾਲ ਤਿਆਰ ਕਰਨ ਤੇ।
ਹਾਂਜੀ, ਮੈਂ ਪਟਿਆਲੇ ਤੋਂ ਲੈ ਕੇ ਆਇਆ ਸੀ।
ਇਹ ਲਿਆਂਦਾ ਕਿੱਥੋਂ ਸੀਗਾ ਜੀ? ਪਟਿਆਲੇ ਤੋਂ।
ਹਾਂਜੀ
ਪਟਿਆਲੇ ਕਬਾੜ ਮਾਰਕੀਟ ਚੋਂ ਲੈ ਕੇ ਆਇਆ। ਅੰਕਲ ਦੱਸਦੇ ਸੀਗੇ ਵੀ ਉਹ ਜਨਰੇਟਰ ਲੈਣ ਗਏ ਸੀ, ਫਿਰ ਆਹ ਟਰੈਕਟਰ ਲੈਣ ਦਾ ਪ੍ਰੋਗਰਾਮ ਬਣ ਗਿਆ।
ਹਾਂਜੀ ਹਾਂਜੀ।
ਕਿੰਨਾ ਖਰਚਾ ਕਿੰਨਾ ਆ ਗਿਆ ਜੀ ਇਹਦੇ ਉੱਤੇ?
ਇਹ ਤੇ ਆ ਗਿਆ ਜੀ 22.5 ਲੱਖ ਰੁਪਏ।
22.5 ਲੱਖ ਰੁਪਇਆ। 22.5 ਲੱਖ ਰੁਪਇਆ ਬਾਈ, ਕੋਈ ਬੰਦਾ ਕਹਿ ਨਹੀਂ ਸਕਦਾ ਵੀ ਲੱਗਿਆ ਨਹੀਂਗਾ। ਸਾਰਾ ਤੁਸੀਂ ਦੇਖੋ ਬਾਈ ਕਿੱਥੇ ਕਿਤੇ 22.5 ਲੱਖ ਰੁਪਇਆ ਮੰਨ ਕੇ ਜੋ 18 ਲੱਖ ਰੁਪਇਆ ਲੱਗ ਗਿਆ ਉੱਤੇ ਨਾ, 4 4.5 ਲੱਖ ਦਾ ਟਰੈਕਟਰ ਸੀ ਤੇ 18 ਲੱਖ ਰੁਪਇਆ ਮੋਡੀਫਾਈ ਕਰ ਸਾਰਾ ਵਿੱਚ ਹੀ ਆ ਗਿਆ।
ਹਾਂਜੀ ਹਾਂਜੀ, ਨਹੀਂ ਉਹ ਵਿੱਚ ਹੀ ਆ ਗਿਆ, ਉਹ ਵੀ ਸਾਰਾ ਕੁਝ ਵਿੱਚ ਹੀ ਆ ਗਿਆ।
ਹਾਂਜੀ ਹਾਂਜੀ। ਤੇ ਬਾਕੀ ਕਿਹੋ ਜਿਹੀ ਹਾਲਤ ਸੀਗੀ ਟਰੈਕਟਰ ਦੀ?
ਹਾਲਤ ਤਾਂ ਠੀਕ ਸੀਗੀ, ਵੈਸੇ ਰੰਗ ਰੁੰਗ ਹੋਇਆ ਹੋਇਆ ਸੀਗਾ ਪਹਿਲਾਂ ਵੀ, ਤੇ ਉਹਦਾ ਹਾਲਤ ਤਾਂ ਠੀਕ ਸੀਗੀ, ਤੇ ਟਾਇਰ ਟੂਰ ਵੀ ਵਧੀਆ ਪਏ ਹੋਏ ਸੀਗੇ।
ਜੀ ਜੀ, ਓਕੇ ਜੀ ਜੀ
ਤੇ ਬਾਕੀ ਪੰਜਾਬ ਨੰਬਰ ਆ ਇਹ।
ਜੀ। ਅੱਛਾ, ਪੰਜਾਬ ਨੰਬਰ ਹੈ, ਠੀਕ ਆ।
ਹਾਂਜੀ, ਪੰਜਾਬ ਨੰਬਰ 1970 ਮਾਡਲ ਆ।
1970 ਮਾਡਲ ਆ ਨਾ, 1970 ਮਾਡਲ ਟਰੈਕਟਰ ਆ ਬਈ। ਇੱਕ ਚੀਜ਼ ਦਿਖਾਈ, ਆਹ ਟਾਇਰ ਦੇਖੋ, ਆਪਣਾ ਉੱਥੇ ਨਿਊ ਹੋਲੈਂਡ ਦਾ ਟਰੈਕਟਰ ਆਉਂਦਾ ਇੱਕ 90 ਲੱਖ ਰੁਪਏ ਦਾ, ਉਹਦੇ ਜਿੱਡੇ ਟਾਇਰ ਆ, ਉਹਦੇ ਮਗਰਲੇ ਟਾਇਰ ਐਡੇ ਆ, ਓਡੇ ਟਾਇਰ ਬਈ ਆ ਬਾਈਲਾਰਸ ਦੇ ਆ। ਤੇ ਓਰੀਜਨਲ ਟਰੈਕਟਰ ਹੀ ਸੀਗਾ ਪਹਿਲਾਂ ਸਾਰਾ ਹੀ ਜੀ।
ਹਾਂਜੀ, ਰੀਜਨਲ ਹੀ। ਹਾਂਜੀ,
ਬਾਈ ਦੇਖੋ ਬਈ ਟਰੈਕਟਰ ਦੇਖੋ ਯਾਰ, ਤੁਸੀਂ ਰੀਲਾਂ ਤੇ ਦੇਖਦੇ ਹੋਵੋਗੇ, ਅੱਜ ਤੁਹਾਨੂੰ ਆਪਾਂ ਜੀ ਦੱਸਤਾ ਵੀ ਸਿਸਟਮ ਦੇਖ ਸਕਦੇ ਹੋ ਤੁਸੀਂ। ਇਹ ਜੈਕਾਂ ਵਾਲਾ ਬੰਪਰ ਲਾਇਆ ਹੋਇਆ ਬਈ, ਇਹ ਐਡਜਸਟ ਹੋ ਜਾਂਦਾ ਸਾਰਾ। ਤੇ ਬਾਕੀ ਫੁੱਲ ਵੀਡੀਓ ਆਪਣੇ ਚੈਨਲ ਤੇ ਪਈ ਆ ਸਾਰੀ ਇਹਦੀ ਜਾਣਕਾਰੀ, ਸੋ ਸ਼ੇਅਰ ਕਰ ਦਿਓ। ਧੰਨਵਾਦ ਜੀ, ਮਿਹਰਬਾਨੀ।
ਓਕੇ।